ਉਸ ਖਬਰ ਦਾ ਜ਼ਿਕਰ ਕਰਾਂਗੇ ਜੋ ਸਿੱਧੇ ਤੌਰ ਤੇ ਆਮ ਲੋਕਾਂ ਦੀ, ਆਮ ਜਨਤਾ ਦੀ ਸਹੂਲਤ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਅੱਜ ਦੇਸ਼ ਨੂੰ ਤਿੰਨ ਵੰਦੇ ਭਾਰਤ ਟ੍ਰੇਨਾਂ ਦੀ ਸੌਗਾਤ ਮਿਲਣ ਜਾ ਰਹੀ ਹੈ। ਦਰਅਸਲ ਬੈਂਗਲੁਰੂ ਤੋਂ ਪ੍ਰਧਾਨ ਮੰਤਰੀ ਮੋਦੀ ਤਿੰਨ ਟ੍ਰੇਨਾਂ ਨੂੰ ਹਰੀ ਝੰਡੀ ਦਿਖਾਉਣਗੇ। ਅੰਮ੍ਰਿਤਸਰ ਕਟੜਾ ਵੰਦੇ ਭਾਰਤ ਟ੍ਰੇਨਾਂ ਦੀ ਵੀ ਅੱਜ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ। ਵੈਸ਼ਨੋ ਦੇਵੀ ਤੋਂ ਦਰਬਾਰ ਸਾਹਿਬ ਤੱਕ ਸਿੱਧੀ ਰੇਲ ਗੱਡੀ ਚੱਲੇਗੀ। ਪੰਜਾਬ ਤੋਂ ਜੰਮੂ ਤੱਕ ਚਾਰ ਸਟਾਪੇਜ ਹੋਣਗੇ। ਇਹ ਟ੍ਰੇਨ ਹਫ਼ਤੇ ਦੇ ਵਿੱਚ ਛੇ ਦਿਨ ਚੱਲੇਗੀ ਤੇ ਮੰਗਲਵਾਰ ਨੂੰ ਬੰਦ ਰਹੇਗੀ। ਅੰਮ੍ਰਿਤਸਰ ਕਟਨਾ ਕਟੜਾ Vande Bharat Train ਦੀ ਸ਼ੁਰੂਆਤ ਹੋਵੇਗੀ। ਚੇਨਈ ਨਾਗਰਕੋਇਲ Vande Bharat Train ਦਾ ਆਗਾਜ਼ ਹੋਣ ਜਾ ਰਿਹਾ ਹੈ। ਇਸ ਤੋਂ ਇਲਾਵਾ ਮਦੁਰੈ ਬੈਂਗਲੁਰੂ Vande Bharat Train ਦੀ ਸ਼ੁਰੂਆਤ ਹੋਵੇਗੀ। ਇਹ ਨਵੀਂ Vande Bharat Train ਸ਼੍ਰੀ ਮਾਤਾ ਵੈਸ਼ਨੋ ਦੇਵੀ ਕਟੜਾ ਰੇਲਵੇ ਸਟੇਸ਼ਨ ਤੋਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੱਕ ਚੱਲੇਗੀ। ਟ੍ਰੇਨ ਨੰਬਰ ਛੱਬੀ ਚਾਰ ਸੌ ਛੇ ਕਟੜਾ ਤੋਂ ਅੰਮ੍ਰਿਤਸਰ ਵੱਲ ਚੱਲੇਗੀ, ਜਦਕਿ ਟ੍ਰੇਨ ਨੰਬਰ ਛੱਬੀ ਚਾਰ ਸੌ ਪੰਜ ਅੰਮ੍ਰਿਤਸਰ ਤੋਂ ਕਟੜਾ ਦੇ ਲਈ ਰਵਾਨਾ ਹੋਵੇਗੀ। ਤਾਂ ਸਿੱਧੇ ਤੌਰ ਤੇ ਆਮ ਲੋਕਾਂ ਦੇ, ਆਮ ਜਨਤਾ ਦੇ ਨਾਲ ਜੁੜੀ ਹੋਈ ਵੱਡੀ ਤੇ ਅਹਿਮ ਖਬਰ ਹੈ। ਖਾਸ ਤੌਰ ਤੇ ਜਿਹੜੇ ਸ਼ਰਧਾਲੂ ਵੈਸ਼ਨੋ ਦੇਵੀ ਜਾ ਕੇ ਦਰਸ਼ਨ ਕਰਨਾ ਚਾਹੁੰਦੇ ਨੇ, ਸ੍ਰੀ ਦਰਬਾਰ ਸਾਹਿਬ ਪਹੁੰਚ ਕੇ ਦਰਸ਼ਨ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਦੇ ਵਾਸਤੇ ਇੱਕ ਵੱਡੀ ਸਹੂਲਤ ਹੋਵੇਗੀ। ਇਹ ਵੱਡੀ ਰਾਹਤ ਵਾਲੀ ਵੱਡੀ ਖੁਸ਼ਖਬਰੀ ਹੈ ਕਿ ਵੈਸ਼ਨੋ ਦੇਵੀ ਤੇ ਦਰਬਾਰ ਸਾਹਿਬ ਤੱਕ ਸਿੱਧੀ ਰੇਲ ਗੱਡੀ ਦੀ ਵੀ ਸ਼ੁਰੂਆਤ ਹੋਣ ਜਾ ਰਹੀ ਹੈ। ਦਰਅਸਲ ਅੱਜ ਤਿੰਨ ਵੰਦੇ ਭਾਰਤ ਟ੍ਰੇਨਾਂ ਦੀ ਸੌਗਾਤ ਦੇਸ਼ ਨੂੰ ਮਿਲਣ ਜਾ ਰਹੀ ਹੈ। ਬੈਂਗਲੁਰੂ ਤੋਂ ਪ੍ਰਧਾਨ ਮੰਤਰੀ ਮੋਦੀ ਤਿੰਨਾਂ ਟ੍ਰੇਨਾਂ ਨੂੰ ਹਰੀ ਝੰਡੀ ਵਿਖਾਉਣਗੇ, ਜਿਸ ਦੇ ਵਿੱਚ ਅੰਮ੍ਰਿਤਸਰ ਕਟੜਾ ਵੰਦੇ ਭਾਰਤ ਟ੍ਰੇਨਾਂ ਦੀ ਅੱਜ ਤੋਂ ਸ਼ੁਰੂਆਤ ਹੋਣੀ ਹੈ। ਵੈਸ਼ਨੋ ਦੇਵੀ ਤੋਂ ਦਰਬਾਰ ਸਾਹਿਬ ਤੱਕ ਸਿੱਧੀ ਰੇਲ ਗੱਡੀ ਚੱਲੇਗੀ। ਪੰਜਾਬ ਤੋਂ ਜੰਮੂ ਤੱਕ ਚਾਰ ਸਟਾਪੇਜ ਰੱਖੇ ਗਏ ਨੇ। ਇਹ ਟ੍ਰੇਨ ਹਫ਼ਤੇ ਦੇ ਵਿੱਚ ਛੇ ਦਿਨ ਚੱਲੇਗੀ ਤੇ ਮੰਗਲਵਾਰ ਨੂੰ ਇਹ ਟ੍ਰੇਨ ਬੰਦ ਰਹੇਗੀ। ਤਾਂ ਜਿਹੜੇ ਵੀ ਸ਼ਰਧਾਲੂ ਵੈਸ਼ਨੋ ਦੇਵੀ ਜਾਣਾ ਚਾਹੁੰਦੇ ਨੇ, ਸ੍ਰੀ ਦਰਬਾਰ ਸਾਹਿਬ ਪਹੁੰਚ ਕੇ ਦਰਸ਼ਨ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਸਿੱਧਾ ਰੁਖ ਕਰਾਂਗੇ ਅੰਮ੍ਰਿਤਸਰ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਆਪਣੇ ਆਪ ਦੇ ਵਿੱਚ ਲੋਕਾਂ ਵਾਸਤੇ, ਸ਼ਰਧਾਲੂਆਂ ਵਾਸਤੇ ਬਹੁਤ ਵੱਡੀ ਤੇ ਅਹਿਮ ਖਬਰ ਹੈ ਕਿ ਵੈਸ਼ਨੋ ਦੇਵੀ ਤੋਂ ਦਰਬਾਰ ਸਾਹਿਬ ਤੱਕ ਵੀ ਸਿੱਧੀ ਰੇਲ ਗੱਡੀ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਫਿਲਹਾਲ ਕਿਵੇਂ ਦੀਆਂ ਤਸਵੀਰਾਂ ਨੇ, ਕਦੋਂ ਤੱਕ ਇਸ ਦਾ ਆਗਾਜ਼ ਹੋਣ ਜਾ ਰਿਹਾ, ਕਦੋਂ ਇਹ ਸ਼ੁਰੂਆਤ ਹੋਣ ਜਾ ਰਹੀ ਹੈ?
ਆ ਬਿਲਕੁਲ ਪਰਮਿੰਦਰ, ਅੱਜ ਇੱਕ ਵੱਡੀ ਅਸੀਂ ਕਹਿ ਸਕਦੇ ਸੌਗਾਤ, ਕਿਉਂਕਿ ਦੋ ਧਾਰਮਿਕ ਜਿਹੜੇ ਸਥਾਨ ਨੇ ਉਹਨਾਂ ਨੂੰ ਜੋੜਨ ਦੇ ਵਿੱਚ ਇਹ ਅਹਿਮ ਭੂਮਿਕਾ ਨਿਭਾਏਗੀ ਜਿਹੜੀ ਵੰਦੇ ਭਾਰਤ ਐਕਸਪ੍ਰੈਸ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਜੋ ਰੇਲਵੇ ਸਟੇਸ਼ਨ ਦੇ ਉੱਤੇ ਮੈਂ ਇਸ ਵੇਲੇ ਇੱਕ ਨੰਬਰ ਪਲੇਟਫਾਰਮ ਤੇ ਹਾਂ, ਜਿੱਥੇ ਕਿ ਬਕਾਇਦਾ ਤੌਰ ਤੇ ਸਟੇਜ ਲਗਾਈ ਗਈ ਹੈ, ਕੁਰਸੀਆਂ ਲੱਗੀਆਂ ਨੇ, ਕਿਉਂਕਿ ਜਿਹੜੇ ਕਈ ਸਿਆਸਤਦਾਨ ਨੇ ਇੱਥੋਂ ਕੇ ਅੰਮ੍ਰਿਤਸਰ ਦੇ ਜਿਹੜੇ ਐਮਪੀ ਨੇ ਗੁਰਜੀਤ ਔਜਲਾ, ਉਹ ਵੀ ਇੱਥੇ ਪਹੁੰਚਣਗੇ। ਇਸ ਤੋਂ ਇਲਾਵਾ ਬੀਜੇਪੀ ਦੇ ਨਾਲ ਜੁੜੇ ਹੋਏ ਜਿਹੜੇ ਆਗੂ ਨੇ ਉਹ ਪਹੁੰਚਣਗੇ। ਤਾਂ ਸਾਹਮਣੇ ਹੋਰਡਿੰਗ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ gift of modern travel for Vikas Bharat. ਤਾਂ ਇਹ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਨਾਅਰਾ ਹੈ ਕਿ ਜਿਹੜਾ ਵਿਕਸਿਤ ਭਾਰਤ ਹੈ ਉਸ ਨੂੰ ਕਿਸ ਤਰੀਕੇ ਦੀਆਂ ਸਹੂਲਤਾਂ ਦੇ ਨਾਲ ਲੈਸ ਕਰਨਾ, ਤਾਂ ਜਿਹੜੀ ਵੰਦੇ ਭਾਰਤ ਐਕਸਪ੍ਰੈਸ ਰੇਲ ਗੱਡੀਆਂ ਨੇ ਉਹ ਵੀ ਉਸੇ ਦਾ ਹੀ ਇੱਕ ਹਿੱਸਾ। ਹਾਲਾਂਕਿ ਇਸ ਹੋਰਡਿੰਗ ਦੇ ਉੱਤੇ ਵੀ ਸਮਾਂ ਨਹੀਂ ਲਿਖਿਆ ਗਿਆ ਕਿ ਕਿੰਨੇ ਵਜੇ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵਰਚੁਅਲੀ ਇਹਨਾਂ ਤਿੰਨ ਰੇਲ ਗੱਡੀਆਂ ਨੂੰ ਜੋ ਹੈ ਉਹ ਹਰੀ ਝੰਡੀ ਦੇਣੀ ਹੈ। ਤਾਂ ਅੱਜ ਜਿਹੜੀ ਟ੍ਰੇਨ ਹੈ ਉਹ ਕਟੜੇ ਤੋਂ ਚੱਲ ਕੇ ਅੰਮ੍ਰਿਤਸਰ ਪਹੁੰਚਣੀ ਹੈ, ਕਿਉਂਕਿ ਜਿਹੜੀ ਅੰਮ੍ਰਿਤਸਰ ਤੋਂ ਪਹੁੰਚਣ ਦੀ ਟਾਈਮਿੰਗ ਹੈ ਵੈਸ਼ਨੋ ਦੇਵੀ ਅੰਮ੍ਰਿਤਸਰ ਤੋਂ ਇਹ ਜਿਹੜੀ ਰੇਲ ਗੱਡੀ ਹੈ ਪਰਸੋਂ ਤੋਂ ਹਰ ਰੋਜ਼ ਜੋ ਹੈ ਸਾਢੇ ਚਾਰ ਵਜੇ ਦੇ ਆਸ-ਪਾਸ ਅੰਮ੍ਰਿਤਸਰ ਤੋਂ ਰਵਾਨਾ ਹੋਏਗੀ ਔਰ ਦਸ ਵਜੇ ਦੇ ਕਰੀਬ ਜੋ ਹੈ ਕਟੜਾ ਪਹੁੰਚੇਗੀ। ਤਾਂ ਤਿਆਰੀ ਤੁਸੀਂ ਦੇਖ ਸਕਦੇ ਹੋ, ਕਿਉਂਕਿ ਸਵੇਰ ਦਾ ਵੇਲਾ ਹੈ, ਤਾਂ ਹਾਲੇ ਤਿਆਰੀਆਂ ਦੇ ਵਿੱਚ ਜੋ ਹੈ ਰੇਲਵੇ ਵਿਭਾਗ ਲੱਗਿਆ ਹੋਇਆ, ਕਿਉਂਕਿ ਦਸ ਤੋਂ ਗਿਆਰਾਂ ਵਜੇ ਦੇ ਆਸ-ਪਾਸ ਕਿਹਾ ਜਾ ਰਿਹਾ ਕਿ ਜਿਹੜੀ ਟਾਈਮਿੰਗ ਹੈ ਉਹ ਕਨਫਰਮ ਹੋਏਗੀ। ਤਾਂ ਜੋ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਦੁਪਹਿਰ ਵੇਲੇ ਹੀ ਜਿਹੜੀਆਂ ਗੱਡੀਆਂ ਨੂੰ ਹਰੀ ਝੰਡੀ ਪ੍ਰਧਾਨ ਮੰਤਰੀ ਮੋਦੀ ਵੱਲੋਂ ਦਿਖਾਈ ਜਾ ਸਕਦੀ ਹੈ, ਕਿਉਂਕਿ ਇਹ ਜਿਹੜੀਆਂ ਤਿੰਨ ਰੇਲ ਗੱਡੀਆਂ ਨੇ ਇਹ ਇਸ ਕਰਕੇ ਕਾਫੀ ਅਹਿਮ ਮੰਨੀਆਂ ਜਾ ਰਹੀਆਂ ਨੇ, ਕਿਉਂਕਿ ਉਹਨਾਂ ਥਾਵਾਂ ਤੇ ਜਿੱਥੇ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਸ਼ਰਧਾਲੂ ਜਾਂ ਯਾਤਰੀ ਜਿਹੜੇ ਨੇ ਉਹ ਜਾਂਦੇ ਨੇ, ਤਾਂ ਉਹਨਾਂ ਨੂੰ ਕਾਫੀ ਸਮਾਂ ਵੀ ਲੱਗਦਾ ਸੀ, ਤਾਂ ਇਸ ਰੇਲ ਗੱਡੀ ਦੇ ਵਿੱਚ ਉਹਨਾਂ ਦਾ ਸਮਾਂ ਜਿਹੜਾ ਉਹ ਵੀ ਬਚੇਗਾ। ਤਾਂ ਗਿਆਰਾਂ ਤੋਂ ਬਾਰਾਂ ਸੌ ਦੇ ਆਸ-ਪਾਸ ਇਸ ਦਾ ਜਿਹੜਾ ਕਿਰਾਇਆ ਦੱਸਿਆ ਜਾ ਰਿਹਾ ਅੰਮ੍ਰਿਤਸਰ ਤੋਂ ਵੈਸ਼ਨੋ ਦੇਵੀ ਤੱਕ ਦਾ। ਤਾਂ ਅੱਜ ਦੁਪਹਿਰ ਵੇਲੇ ਤਾਂ ਇੱਕ ਵਾਰ ਮੈਂ ਥੋੜੀ ਅੱਗੋਂ ਦੀ ਵੀ ਤਸਵੀਰ ਦਿਖਾ ਦਿਆਂ, ਕਿਉਂਕਿ ਇਹ ਜਿਹੜਾ ਅੰਮ੍ਰਿਤਸਰ ਰੇਲਵੇ ਸਟੇਸ਼ਨ ਦਾ ਪਲੇਟਫਾਰਮ ਨੰਬਰ ਇੱਕ ਹੈ, ਜਿੱਥੇ ਕਿ ਅੱਜ ਪਹਿਲੀ ਵਾਰ ਉਹ ਰੇਲ ਗੱਡੀ ਪਹੁੰਚੇਗੀ। ਔਰ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਹਾਲੇ ਅੱਜ ਸਿਰਫ ਤੇ ਸਿਰਫ ਕੁਝ ਮੀਡੀਆ ਕਰਮੀ ਜਾਂ ਜਿਹੜੇ ਕੁਝ ਵਲੌਗਰ ਨੇ, ਯੂਟਿਊਬਰ ਨੇ, ਉਹ ਇਸ ਰੇਲ ਗੱਡੀ ਦੇ ਵਿੱਚ ਸਫ਼ਰ ਕਰਨਗੇ। ਕਿਸੇ ਦੇ ਕੋਲੋਂ ਅੱਜ ਟਿਕਟ ਜਿਹੜੀ ਹੈ ਉਹ ਨਹੀਂ ਲਈ ਜਾਏਗੀ, ਕਿਉਂਕਿ ਇੱਕ ਉਹਨਾਂ ਨੂੰ ਤਜਰਬਾ ਹੋਏਗਾ ਕਿ ਕਿਸ ਤਰੀਕੇ ਦੀ ਇਹ ਰੇਲ ਗੱਡੀ ਹੈ, ਇਸ ਦੇ ਵਿੱਚ ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਨੇ, ਕਿਹੜੀਆਂ-ਕਿਹੜੀਆਂ ਸਹੂਲਤਾਂ ਨੇ। ਤਾਂ ਉਸ ਰੇਲ ਗੱਡੀ ਨੂੰ ਅਸੀਂ ਕਹਿ ਸਕਦੇ ਕਿ ਅਧਿਕਾਰਕ ਤੌਰ ਤੇ ਕੱਲ ਤੋਂ ਜੋ ਹੈ ਰਵਾਨਾ ਕੀਤਾ ਜਾਣਾ। ਤਾਂ ਅੱਜ ਕਟੜਾ ਦੇ ਵੈਸ਼ਨੋ ਦੇਵੀ ਮੰਦਿਰ ਤੋਂ ਜੋ ਹੈ ਇਹ ਟ੍ਰੇਨ ਰਵਾਨਾ ਹੋਏਗੀ ਔਰ ਦੁਪਹਿਰ ਤੱਕ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਇਹ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਉੱਪਰ ਵੀ ਕਿਤੇ ਸਮੇਂ ਦਾ ਜ਼ਿਕਰ ਫਿਲਹਾਲ ਨਹੀਂ ਕੀਤਾ ਗਿਆ। ਤਰੀਕ ਜ਼ਰੂਰ ਲਿਖੀ ਹੋਈ ਹੈ ਕਿ ਦਸ ਅਗਸਤ ਦੋ ਹਜ਼ਾਰ ਪੱਚੀ ਨੂੰ ਅੰਮ੍ਰਿਤਸਰ ਪੰਜਾਬ, ਕਿਉਂਕਿ ਵਰਚੁਅਲੀ ਇਸ ਦਾ ਜਿਹੜਾ ਉਦਘਾਟਨ ਹੈ, ਹਰੀ ਝੰਡੀ ਜਿਹੜੀ ਹੈ ਉਹ ਦਿਖਾਈ ਜਾਣੀ ਹੈ। ਪਰ ਇੱਥੇ ਜਿਹੜਾ ਸਮਾਗਮ ਰੱਖਿਆ ਗਿਆ ਉਸ ਦੇ ਵਿੱਚ ਤਮਾਮ ਜਿਹੜੇ ਲੋਕ ਨੇ, ਕਈ ਧਾਰਮਿਕ ਸ਼ਖਸੀਅਤਾਂ ਜਿਹੜੀਆਂ ਨੇ ਉਹ ਵੀ ਹਾਜ਼ਰ ਹੋਣਗੀਆਂ, ਸਿਆਸਤਦਾਨ ਜਿਹੜੇ ਨੇ ਉਹ ਇੱਥੇ ਮੌਜੂਦ ਰਹਿਣਗੇ, ਜਦੋਂ ਪ੍ਰਧਾਨ ਮੰਤਰੀ ਵੱਲੋਂ ਇਸ ਇੱਕ ਅਸੀਂ ਕਹਿ ਸਕਦੇ ਕਿ ਵਿਸ਼ੇਸ਼ ਜਿਹੜੀ ਰੇਲ ਗੱਡੀ ਹੈ ਉਸ ਨੂੰ ਹਰੀ ਝੰਡੀ ਜਿਹੜੀ ਅੱਜ ਦਿੱਤੀ ਜਾਣੀ ਹੈ। ਤਾਂ ਇਸ ਦੇ ਨਾਲ ਉਹਨਾਂ ਸ਼ਰਧਾਲੂਆਂ ਨੂੰ ਇੱਕ ਵੱਡੀ ਰਾਹਤ ਮਿਲੇਗੀ। ਤਾਂ ਮੈਂ ਇਸ ਦਾ ਜਿਹੜਾ ਰੂਟ ਹੈ ਉਹ ਵੀ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਇਹ ਜਿਹੜੀ ਟ੍ਰੇਨ ਹੈ ਜੋ ਅੰਮ੍ਰਿਤਸਰ ਤੋਂ ਰਵਾਨਾ ਹੋਏਗੀ, ਤਾਂ ਅੰਮ੍ਰਿਤਸਰ ਤੋਂ ਚੱਲ ਕੇ ਇਹ ਬਿਆਸ, ਜਿਹੜੇ ਇਸ ਦੇ ਸਟਾਪੇਜ ਨੇ ਬਿਆਸ, ਜਲੰਧਰ ਔਰ ਉਸ ਤੋਂ ਬਾਅਦ ਪਠਾਨਕੋਟ। ਤਾਂ ਇਸ ਇਹ ਜਿਹੜੇ ਸਟਾਪੇਜ ਨੇ, ਹਾਲਾਂਕਿ ਜੰਮੂ ਵੀ ਇੱਕ ਸਟਾਪੇਜ ਦੱਸਿਆ ਜਾ ਰਿਹਾ, ਤਾਂ ਤਿੰਨ ਤੋਂ ਚਾਰ ਜਿਹੜੇ ਰੇਲਵੇ ਸਟੇਸ਼ਨਾਂ ਤੇ ਇਹ ਰੇਲ ਗੱਡੀ ਜਿਹੜੀ ਰੁਕੇਗੀ ਔਰ ਸਾਢੇ ਚਾਰ ਵਜੇ ਦੇ ਕਰੀਬ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੋਂ ਰਵਾਨਾ ਹੋ ਕੇ ਰਾਤ ਦਸ ਵਜੇ ਜੋ ਹੈ ਜੰਮੂ ਕਸ਼ਮੀਰ ਦੇ ਕਟੜਾ ਰੇਲਵੇ ਸਟੇਸ਼ਨ ਤੇ ਪਹੁੰਚੇਗੀ। ਤਾਂ ਸਮਾਂ ਵੀ ਬਚੇਗਾ ਔਰ ਜਿਹੜੇ ਸ਼ਰਧਾਲੂ ਇੱਥੋਂ ਬੱਸਾਂ ਦੇ ਵਿੱਚ ਜਾਂ ਹੋਰ ਆਪਣੇ ਵਾਹਨਾਂ ਦੇ ਵਿੱਚ ਜਾਂਦੇ ਸੀ, ਤਾਂ ਉਹਨਾਂ ਦੇ ਲਈ ਇੱਕ ਵਧੀਆ ਸਹੂਲਤ ਹੈ, ਕਿਉਂਕਿ ਲਗਭਗ ਚਾਰ ਸਾਢੇ ਚਾਰ ਵਜੇ ਤੋਂ ਪਹਿਲਾਂ ਲੋਕ ਆਪਣੇ ਘਰ ਦਾ ਕੰਮ ਨਿਬੇੜ ਕੇ, ਆਪਣੇ ਕੰਮਕਾਰ ਜਿਹੜੇ ਨੇ ਉਹ ਨਿਬੇੜ ਕੇ ਇਸ ਰੇਲ ਗੱਡੀ ਦੇ ਜ਼ਰੀਏ ਦਸ ਵਜੇ ਵੈਸ਼ਨੋ ਦੇਵੀ ਪਹੁੰਚ ਸਕਦੇ ਨੇ।
ਜੀ
ਜੇਕਰ ਕਿਸੇ ਨੇ ਰਾਤ ਨੂੰ ਯਾਤਰਾ ਕਰਨੀ ਹੈ ਤਾਂ ਉਸ ਦਾ ਸਮਾਂ ਬਚ ਸਕਦਾ ਹੈ। ਤਾਂ ਇਸ ਤਰੀਕੇ ਦੇ ਨਾਲ ਇਸ ਦਾ ਜਿਹੜਾ ਸਮਾਂ ਸਾਰਣੀ ਜਿਹੜੀ ਹੈ ਉਹ ਤਿਆਰ ਕੀਤੀ ਗਈ ਹੈ। ਤਾਂ ਅੱਜ ਇਸ ਦੀ ਸ਼ੁਰੂਆਤ ਹੋਣੀ ਹੈ ਔਰ ਇੱਕ ਵੱਡਾ ਤੋਹਫਾ ਜਿੱਥੇ ਪੰਜਾਬ ਦੇ ਲੋਕਾਂ ਨੂੰ ਮਿਲਣਾ ਹੈ, ਅੰਮ੍ਰਿਤਸਰ ਦੇ ਲੋਕਾਂ ਨੂੰ ਮਿਲਣਾ, ਉੱਥੇ ਹੀ ਕਿਉਂਕਿ ਅੰਮ੍ਰਿਤਸਰ ਇੱਕ ਟੂਰਿਜ਼ਮ ਸਪੌਟ ਹੈ, ਇੱਥੇ ਦੁਨੀਆ ਭਰ ਤੋਂ ਲੋਕ ਪਹੁੰਚਦੇ ਨੇ, ਤਾਂ ਪਹਿਲਾਂ ਉਹਨਾਂ ਨੂੰ ਵੱਖ-ਵੱਖ ਸਾਧਨਾਂ ਦੇ ਜ਼ਰੀਏ ਜੋ ਹੈ ਕਟੜਾ ਪਹੁੰਚ ਪਹੁੰਚਣ ਦੇ ਲਈ ਕਈ ਤਰ੍ਹਾਂ ਦੇ ਹੋਰ ਪ੍ਰਬੰਧ ਕਰਨੇ ਪੈਂਦੇ ਸੀ, ਪਰ ਹੁਣ ਉਹ ਜੇਕਰ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਪਹੁੰਚਦੇ ਨੇ ਤਾਂ ਇੱਥੋਂ ਹੀ ਵੰਦੇ ਭਾਰਤ ਐਕਸਪ੍ਰੈਸ ਦੇ ਵਿੱਚ ਬੈਠ ਕੇ ਉਹ ਵੈਸ਼ਨੋ ਦੇਵੀ ਦਰਸ਼ਨਾਂ ਦੇ ਲਈ ਜਾ ਸਕਣਗੇ। ਜੀ ਪਰਮਿੰਦਰ।
ਆ ਠੀਕ ਹੈ ਜੀ, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ, ਪੂਰੀ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਆਪਣੇ ਆਪ ਦੇ ਵਿੱਚ ਲੋਕਾਂ ਨੂੰ ਵੱਡੀ ਸਹੂਲਤ ਮਿਲਣ ਜਾ ਰਹੀ ਹੈ। ਜਿਹੜੇ ਵੀ ਸ਼ਰਧਾਲੂ ਵੈਸ਼ਨੋ ਦੇਵੀ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਉਸੇ ਨੂੰ ਲੈ ਕੇ ਅੰਮ੍ਰਿਤਸਰ ਕਟੜਾ Vande Bharat Train ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਜੇਕਰ ਸਟਾਪੇਜ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਤੋਂ ਇਹ ਟ੍ਰੇਨ ਚੱਲੇਗੀ, ਉਸ ਤੋਂ ਬਾਅਦ ਬਿਆਸ ਪਹੁੰਚੇਗੀ, ਫਿਰ ਜਲੰਧਰ ਦੇ ਵਿੱਚ ਸਟਾਪੇਜ ਹੋਵੇਗਾ, ਉਸ ਤੋਂ ਬਾਅਦ ਜਲੰਧਰ, ਉਸ ਤੋਂ ਬਾਅਦ ਜੰਮੂ ਦੇ ਵਿੱਚ ਇਹ ਟ੍ਰੇਨ ਰੁਕੇਗੀ, ਤਾਂ ਫਿਰ ਕਟੜਾ ਤੱਕ ਇਹ ਟ੍ਰੇਨ ਚੱਲੇਗੀ। ਤੇ ਸਿੱਧੇ ਤੌਰ ਤੇ ਆਮ ਲੋਕਾਂ ਨੂੰ ਇਸ ਦੇ ਨਾਲ ਵੱਡੀ ਸਹੂਲਤ ਮਿਲੇਗੀ।